ਕੀ ਇਹਨਾਂ ਵਿੱਚੋਂ ਕੋਈ ਉਹ ਬੰਦੇ ਨੇ ਜਿਹੜੇ ਕਿਸੇ ਸਕਿੱਲ ਸੈੱਟ ਦੇ ਮਾਹਰ ਨੇ, ਜਿਨ੍ਹਾਂ ਦੀ ਡਿਮਾਂਡ ਹੋਵੇ, ਜਾਂ ਸਾਰਾ ਦਗੜ ਮਗੜ ਕੰਮ ਹੀ ਚੱਲ ਰਿਹਾ ਹੈਗਾ ਜਾਣ ਦਾ, ਉਹ ਬਿਨਾਂ ਕਿਸੇ ਤਰਤੀਬ ਦੇ, ਬਿਨਾਂ ਕਿਸੇ, ਆਫ ਕੋਰਸ ਇਲੀਗਲ ਪਲਾਨ ਬਿਨਾਂ ਤਰਤੀਬ ਦੇ ਹੀ ਹੋਏਗਾ, ਲੇਕਿਨ ਉਹ ਕੋਈ ਸਕਿੱਲ ਤੇ ਆਧਾਰਿਤ ਹੈ ਕਿ ਅਸੀਂ ਇਹ ਸਕਿੱਲ ਇੱਥੇ ਯੂਜ਼ ਕਰ ਸਕਦੇ ਹਾਂ, ਇਹ ਇੱਥੇ ਜਾ ਸਕਦੇ ਹਾਂ? ਕੀ ਐਸਾ ਸਾਈਕੋਲੋਜੀਕਲੀ ਕੀ ਸੋਚ ਕੇ ਜਾ ਰਹੇ ਨੇ ਤੇ are they armed with the skills of the modern world?
ਦੇਖੋ, ਸਕਿੱਲਸ ਹੋਣਗੀਆਂ ਕੁਝ ਲੋਕਾਂ 'ਚ, ਕਿਉਂਕਿ ਉਹ ਪਹਿਲਾਂ ਵੀ ਇੱਥੇ ਇੰਡੀਆ ਕੰਮ ਕਰ ਰਹੇ ਸੀਗੇ ਉੱਥੋਂ ਜਾਣ ਤੋਂ ਪਹਿਲਾਂ। ਕੁਝ ਮੈਨੂੰ ਇੱਕ ਤਾਂ ਮਿਲਿਆ ਭੁਲੱਥ ਜਾਂ ਇੱਕ ਤਹਿਸੀਲ ਹੈ ਕਪੂਰਥਲਾ ਡਿਸਟ੍ਰਿਕਟ ਦੀ, ਮੈਂ ਹੈਰਾਨ ਰਹਿ ਗਿਆ ਉਸ ਆਦਮੀ ਨੂੰ ਮਿਲ ਕੇ ਕਿ ਸੌ ਡੇਢ ਸੌ ਮੱਝਾਂ ਦੀ ਡੇਅਰੀ ਚਲਾ ਰਿਹਾ ਸੀਗਾ ਔਰ ਬੜੀ ਐਫੀਸ਼ੀਐਂਟਲੀ ਚਲਾ ਰਿਹਾ ਸੀ। ਇਹ ਨਹੀਂ ਸੀ ਕਿ ਉਹਦਾ, ਕਹਿੰਦਾ ਜੀ ਮੈਂ ਪੰਜ ਹਜ਼ਾਰ ਰੁਪਏ ਦਾ ਰੋਜ਼ ਦਾ ਦੁੱਧ ਪਾਉਂਦਾ ਸੀਗਾ, ਪੰਜ ਹਜ਼ਾਰ ਰੁਪਏ ਦਾ ਰੋਜ਼ ਦਾ ਦੁੱਧ। ਇੱਕ ਇੱਕ ਮੱਝ ਅੱਜਕੱਲ ਲੱਖ ਲੱਖ ਰੁਪਏ ਤੋਂ ਉੱਤੇ ਆਉਂਦੀ ਹੈ, ਡੇਢ ਡੇਢ ਲੱਖ ਦੀ ਆਉਂਦੀ ਹੈ। ਐਂਡ ਮੈਂ ਉਹਦਾ ਜਾ ਕੇ ਦੇਖਿਆ dairy farm, proper dairy farm ਸੀਗਾ, ਕਾਫੀ ਸਾਫ ਸੁਥਰਾ, ਕਾਫੀ ਇੱਕ ਪੂਰਾ ਉਹਦਾ ਪ੍ਰੋਸੈਸ ਸੀਗਾ ਦੁੱਧ ਪਾਉਣ ਦਾ। ਉਹਨੇ ਮੁੰਡੇ ਰੱਖੇ ਹੋਏ ਸੀਗੇ ਜਿਹੜੇ ਡਿਸਟ੍ਰੀਬਿਊਸ਼ਨ ਕਰਦੇ ਸੀਗੇ, ਉਹਦਾ ਪੂਰਾ ਇੱਕ ਡਿਸਟ੍ਰੀਬਿਊਸ਼ਨ ਨੈਟਵਰਕ ਸੀਗਾ। ਛੇ ਸੱਤ ਮੋਟਰਸਾਈਕਲਾਂ ਰੱਖੀਆਂ ਹੋਈਆਂ ਸੀਗੀਆਂ। ਮੈਂ ਕਿਹਾ ਕੌਣ ਕਰਦਾ? ਕਹਿੰਦਾ ਪਿੰਡ ਦੇ ਮੁੰਡੇ ਜਿਹੜੇ ਵਿਹਲੇ ਨੇ, ਮੇਰੇ ਆਪਣੇ ਕਜ਼ਨਸ। ਉਹਨਾਂ ਤੋਂ ਉਹਨੇ ਪ੍ਰੋਪਰ ਬਿਜ਼ਨਸ ਚਲਾ ਰਿਹਾ ਸੀ। ਇਦਾਂ ਦੇ ਸਕਿੱਲ ਸੈਟਸ ਹੈ, ਪਰ ਇਹਨਾਂ ਨੂੰ ਦਿਮਾਗ 'ਚ ਰੱਖ ਕੇ ਉਹ ਮਾਈਗ੍ਰੇਟ ਨਹੀਂ ਕਰ ਰਹੇ ਸੀਗੇ।